ਨਾਮ ਹੈ ਮੇਰਾ ਨਾਮ ਰਮੇਂਦਰ ਸਿੰਘ ਹਾਰਪੋ ਡੀਪੂ ਦਾ ਮੈਂ ਪ੍ਰਧਾਨ ਆ ਪੰਜਾਬ ਰੋਡਵੇ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦਾ ਆ ਸਟ੍ਰਾਈਕ ਕੀਤੀ ਗਈ ਹੈ ਕੀ ਮਸਲੇ ਨੇ ਕੀ ਕਾਰਨ ਕਰਦਾ ਇਹ ਜਿਹੜੀ ਸਟ੍ਰਾਈਕ ਆ ਜੀ ਪਿਛਲੇ ਸਾਲ 1 ਜੁਲਾਈ ਨੂੰ ਜਿਹੜਾ ਮੁੱਖ ਮੰਤਰੀ ਦੇ ਨਾਲ ਜਲੰਧਰ ਦੇ ਵਿੱਚ ਸਾਡੀ ਮੀਟਿੰਗ ਫਿਕਸ ਹੋਈ ਸੀ ਉਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਕਮੇਟੀ ਬਣਾਈ ਸੀ ਜਿਹਦੇ ਵਿੱਚ ਉਹਨਾਂ ਕਿਹਾ ਗਿਆ ਸੀ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਇਹਨਾਂ ਟਰਾਂਸਪੋਰਟ ਕਾਮਿਆਂ ਦੀਆਂ ਜਿਹੜੀਆਂ ਮੰਗਾਂ ਆ ਇਹਨਾਂ ਦੀ ਵੱਖਰੀ ਪਾਲਿਸੀ ਬਣਾ ਕੇ ਉਸ ਪਾਲਿਸੀ ਦੇ ਤਹਿਤ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ ਪਰ 1 ਜੁਲਾਈ ਤੋਂ ਬਾਅਦ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਰਿਹਾ ਟਰਾਂਸਪੋਰਟ ਮੰਤਰੀ ਦੇ ਨਾਲ ਦੌਰ ਜਾਰੀ ਰਿਹਾ ਪਰ ਕਿਤੇ ਨਾ ਕਿਤੇ ਜਿਹੜੀ ਟਰਾਂਸਪੋਰਟ ਮੰਤਰੀ ਨੇ ਸਾਡੇ ਅਧਿਕਾਰੀਆਂ ਨੇ ਜਿਹੜੀ ਪਾਲਿਸੀ ਬਣਾਈ ਸੀ ਸਾਡੇ ਵਿੱਚ ਬਿਠਾ ਕੇ ਸਾਡੀ ਕਮੇਟੀ ਦੇ ਮੈਂਬਰ ਸੀਗੇ ਤੋਂ ਪਰ ਕਿਤੇ ਨਾ ਕਿਤੇ ਉਹ ਪਾਲਿਸੀ ਨੂੰ ਪੂਰੇ ਦਾਣ ਦੇ ਵਿੱਚ ਸੁੱਟ ਕੇ ਜਿਹੜੀ ਨਵੀਂ ਪਾਲਿਸੀ ਦੇ ਤਹਿਤ ਵੀ 8 ਸਾਲ ਦੇ ਜਿਹੜੇ ਮੈਕਮੇ ਦੇ ਵਿੱਚ 8 ਸਾਲ 10 ਸਾਲ ਸਰਕਾਰ ਦੀ ਪਾਲਿਸੀ ਆ ਉਹਦੇ ਵਿੱਚ 2 ਸਾਲ ਦੀ ਛੋਟ ਲੈ ਕੇ ਡਾਊਨ ਕੈਟਰ ਦੇ ਵਿੱਚ ਤੁਹਾਨੂੰ ਪੱਕੇ ਕੀਤਾ ਜਾਵੇਗਾ ਪਰ ਜਿਹੜੀ ਡਾਊਨਕੇਟਰ ਵਾਲੀ ਆ ਪਾਲਿਸੀ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਸਰਵਿਸ ਰੂਲ ਹੁੰਦੇ ਆ ਉਹ ਨਹੀਂ ਲਾਗੂ ਹੁੰਦੇ ਕਿਸੇ ਵੀ ਅਮਰਕਰਤੇ ਸਾਡੇ ਨੂੰ ਲਗਾਤਾਰ ਤਾਨੇ ਤੇ ਆ ਰਹੇ ਨੇ ਕਿ ਕਾਰਨ ਕੀ ਆ ਵੀ ਸਰਕਾਰ ਤੁਹਾਡੀਆਂ ਮੰਗਾਂ ਮੰਨਾਂ ਕਿਉਂ ਨਹੀਂ ਗਾ ਦੇਖੋ ਜੀ ਕਿਤੇ ਨਾ ਕਿਤੇ ਇਹ ਵੀ ਜਿਹੜੀ ਸਰਕਾਰ ਆ ਜਦੋਂ ਦੀ ਸੱਤਾ ਚਾਈਏ ਪਿਛਲੀਆਂ ਸਰਕਾਰਾਂ ਵਾਂਗ ਇਹ ਵੀ ਧੱਕੇਸ਼ਾਹੀ ਦਾ ਫਰਮਾਨ ਹੀ ਜਾਰੀ ਕਰਦੀ ਆ ਰਹੀ ਆ ਇਹ ਵੀ ਬਦਲਾਅ ਦਾ ਇੱਕ ਹਿੱਸਾ ਆ ਕਿ 70 ਸਾਲਾਂ ਦੇ ਵਿੱਚ ਪਹਿਲੀ ਵਾਰ ਕੋਈ ਅਜਿਹਾ ਟਰਾਂਸਪੋਰਟ ਮੰਤਰੀ ਆਇਆ ਜਿਹੜਾ ਇੰਨਾ ਹੰਕਾਰਿਆ ਆ ਇਹ ਜਿਹੜਾ ਖੁਦ ਕਹਿੰਦਾ ਵੀ ਤੁਸੀਂ ਭਾਵੇਂ 10 ਦਿਨ ਹੜਤਾਲ ਕਰ ਲਓ ਮੈਨੂੰ ਕੋਈ ਫਰਕ ਨਹੀਂ ਪੈਂਦਾ ਮੀਟਿੰਗਾਂ ਦੇ ਵਿੱਚ ਬਹਿਣ ਦੇ ਬਾਵਜੂਦ ਵੀ ਟਰਾਂਸਪੋਰਟ ਮੰਤਰੀ ਵੱਲੋਂ ਨਾ ਹੱਲ ਕੱਢੇ ਜਾਣ ਦਾ ਸਾਫ਼ ਤੇ ਸਪੱਸ਼ਟ ਤੌਰ ਤੇ ਆ ਕਿ ਉਹ ਪ੍ਰਾਈਵੇਟ ਸਟੇਸ਼ਨ ਨੂੰ ਬढ़ावा ਦੇ ਰਿਹਾ ਚੇਨ ਸਾਲ ਹੋ ਗਏ ਸਰਕਾਰ ਆਈ ਨੂੰ ਪੰਜਾਬ ਰੋਡਵੇ ਦੇ ਵਿੱਚ ਤਕਰੀਬਨ 400 ਬੱਸ ਕੰਡਮ ਹੋ ਚੁੱਕੀ ਆ ਇੱਕ ਵੀ ਬੱਸ ਇਹਨਾਂ ਨੇ ਨਵੀਂ ਨਹੀਂ ਪਾਈ ਉਲਟ ਜਿਹੜੇ ਪ੍ਰਾਈਵੇਟ ਟਰਾਂਸਪੋਰਟ ਆ ਉਹਨਾਂ ਦਾ ਦਬਦਬਾ ਦਿਨੋ ਦਿਨ ਵਧਦਾ ਜਾ ਰਿਹਾ ਹੈ ਤੇ ਰੋਡਵੇ ਦੀਆਂ ਜਿਹੜੀਆਂ ਬੱਸਾਂ ਦਾ ਫਲੀਟ ਆ ਉਹ ਦਿਨੋ ਦਿਨ ਘਟਦਾ ਜਾ ਰਿਹਾ ਆ ਇਸ ਸਰਕਾਰ ਨੇ ਅਜੇ ਤੱਕ ਜਿਵੇਂ ਪਿਛਲੀਆਂ ਸਰਕਾਰਾਂ ਆਉਂਦੀਆਂ ਸੀ ਸੱਤਾ 'ਚ ਆਉਂਦੀਆਂ ਸੀ ਉਹ ਹਰ ਸਾਲ ਥਾਲਦਾਰ ਸਾਲ ਨਵੀਆਂ ਬੱਸਾਂ ਪਾਉਂਦੇ ਸੀ ਪਰ ਇਸ ਵਾਰ ਇਹ ਸਰਕਾਰ ਨੇ ਇੱਕ ਵੀ ਨਵੀਂ ਬੱਸ ਨਹੀਂ ਪਾਈ ਉਲਟਾ 400 ਬੱਸਾਂ ਵੀ ਢੇੜੇ 'ਚ ਘਟ ਚੁੱਕੀਆਂ ਨੇ ਜੇਕਰ 3 ਦਿਨ ਟ੍ਰਾਂਸਪੋਰਟ ਬੰਦ ਰਹਦੀ ਇਹਦੇ ਨਾਲ ਸਰਕਾਰ ਨੂੰ ਵੀ ਘਾਟਾ ਤੇ ਆਮ ਪਬਲਿਕ ਨੂੰ ਖੱਜਲ-ਵਾਰ ਹੋਏਗੀ ਦੇਖੋ ਜੀ ਆਮ ਪਬਲਿਕ ਦੀ ਜਨਤਾ ਦੀ ਜਿਹੜੀ ਮੰਗ ਹੈ ਉਹ ਅਸੀਂ ਨਾਲ ਲੈ ਕੇ ਚੱਲਦੇ ਆਂ ਫ੍ਰੀ ਸਫ਼ਰ ਸਹੂਲਤ ਤੁਸੀਂ ਆਮ ਹੀ ਅੱਡਿਆਂ ਦੇ ਵਿੱਚ ਵੇਖਿਆ ਹੋਊਗਾ ਕਿ 52 ਸੀਟਰ ਸਾਡੀ ਗੱਡੀ ਆ ਤੇ 110 ਦਾ 20-20 ਸਵਾਰੀਆਂ ਸੀ ਸਾਡੇ ਡਰਾਈਵਰ ਕਨੈਕਟਰ ਲੈ ਕੇ ਜਾਂਦੇ ਨੇ ਭਾਈ ਬੰਦੀ ਦੇ ਤੌਰ ਤੇ ਉਹ ਬੱਸਾਂ ਦੀ ਘਾਟ ਕਾਰਨ ਜਿਹੜਾ ਅਸੀਂ ਪਬਲਿਕ ਦੀ ਮੰਗ ਲੈ ਕੇ ਚੱਲਦੇ ਆਂ ਕਿ ਜਿਹੜੀਆਂ ਪ੍ਰਾਈਵੇਟ ਆਪਣੀਆਂ ਬੱਸਾਂ ਪੰਜਾਬ ਰੋਡਵੇ ਦੇ ਵੇੜੇ ਵਿੱਚ 10000 ਸਰਕਾਰੀ ਬੱਸ ਪੀਆਰਟੀਸੀ ਦੇ ਪਨਵਾਦ ਦੇ ਵਿੱਚ ਪਾਈਆਂ ਜਾਣ ਤਾਂ ਜੋ ਇਹ ਸਭ ਫ੍ਰੀ ਸਵਰ ਸਹੂਲਤ ਆ ਲੋਕਾਂ ਨੂੰ ਨਿਰਭਜਨ ਦਿੱਤੀ ਜਾਵੇ ਪਰ ਕਿਤੇ ਨਾ ਕਿਤੇ ਟਰਾਂਸਪੋਰਟ ਮੰਤਰੀ ਜਿਹੜਾ ਖੁਦ ਆਪਣੇ ਮੂੰਹ ਕਹਿੰਦਾ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ ਪਰ ਇਹਨਾਂ ਲੋਕਾਂ ਦੀ ਖੱਜਲ-ਖਵਾਰੀ ਦੇ ਨਾਂ ਤਾਂ ਸਾਡਾ ਹੜਤਾਲ ਕਰਨ ਨੂੰ ਦਿਲ ਕਰਦਾ ਹੈ ਇਹ ਹੜਤਾਲ ਸਾਡੇ ਕੋ ਜਾਣ ਪੁੱਝ ਕੇ ਕਰਵਾਈ ਜਾਂਦੀ ਆ ਅਸੀਂ 1 ਮਹੀਨਾ ਪਹਿਲਾਂ ਨੋਟਿਸ ਦਿੰਦੇ ਆ ਕਿ ਸਾਡੇ ਨਾਲ ਗੱਲਬਾਤ ਕਰੋ ਗੱਲਬਾਤ ਚ ਪਾਓ ਪਰ ਨਹੀਂ ਟਰਾਂਸਪੋਰਟ ਮੰਤਰੀ ਮੁੱਖ ਮੰਤਰੀ ਜਿਹੜੀ ਸਾਬਕਾ ਕਮੇਟੀ ਇਹਨਾਂ ਨੇ ਬਣਾਈ ਉਹ ਕਿਤੇ ਨਾ ਕਿਤੇ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਫਿਰ ਲਾਹਤ ਤੇ ਸਾਨੂੰ ਹੜਤਾਲ ਕਰਨ ਤੇ ਮਜਬੂਰ ਕੀਤਾ ਜਾਂਦਾ ਹੈ ਜਿਕਰ ਆ 3 ਦਿਨ ਦੀ ਸਟ੍ਰਾਈਕ ਤੇ ਵਿੱਚ ਹੀ ਕੋਈ ਹੱਲ ਨਹੀਂ ਹੁੰਦਾ ਤੇ ਅਗਲੀ ਰਣਨੀਤੀ ਦੇਖੋ ਜੀ ਜੇ ਤਾਂ ਇਹ ਹੜਤਾਲ ਦੇ ਵਿੱਚ ਸਾਡਾ ਕੋਈ ਹੱਲ ਨਹੀਂ ਨਿਕਲਦਾ ਕੱਲ ਤਾਂ ਅਸੀਂ ਮੁੱਖ ਮੰਤਰੀ ਦੇ ਐਸਡੀ ਜਿਹੜੀ ਸੀਐਮ ਹਾਉਸਾ ਉੱਥੇ ਧਰਨਾ ਦੇਵਾਂਗੇ ਇਹ ਜੇ ਸਾਡਾ ਕੋਈ ਹੱਲ ਨਾ ਨਿਕਲਿਆ ਤੇ ਇਹ ਹੜਤਾਲ ਅਨੁਮਿਤੇ ਸਮੇਂ ਦੀ ਹੋਵੇਗੀ